ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਉਮੀਦ ਆ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਹਾਂਜੀ, ਇਹ ਹੀ ਆਪਣੇ ਬੂਟਾ ਘਰੇ, ਨਾਂ ਦਾ ਤਾਂ ਨਹੀਂ ਮੈਨੂੰ ਪਤਾ ਇਹਦਾ ਵੀ ਇਹ ਕੋਈ ਤਾਂ ਇਹਨੂੰ ਪਿਲਕਣ ਕਹਿੰਦਾ ਤੇ ਕੋਈ ਸੁਖਚੈਨ ਕਹਿੰਦਾ। ਤੇ ਲਾਇਆ ਵੀ ਇਹ ਆਪਾਂ ਆਪ ਹੀ, ਬੀਜ ਆ ਥੱਲੇ ਇਹਦੇ ਹੁੰਦਾ ਵਾ ਤੇ ਬੀਜ ਲੱਗਦੇ ਇਹਨੂੰ, ਤੇ ਉਹ ਹੀ ਤੋੜ ਕੇ ਆਪਾਂ ਥੱਲੇ ਨੱਪਦੇ ਸੀ ਤੇ ਚਲੋ ਬੂਟਾ ਹੋ ਗਿਆ। ਇੱਕ ਬਾਹਰ ਲਾਇਆ ਵਾ ਵੀ, ਦੋ ਇਹਦੇ ਨਾਲ ਦੇ ਹੋਰ ਲਾਏ ਆਪਾਂ। ਤੇ ਇਹਦੀ ਅੱਜ ਆਪਾਂ ਕਰਾਂਗੇ ਥੱਲੇ ਛਾਂ ਛੰਗਾਈ, ਕਿ ਮੀਂਹ ਜਿਹਾ ਪੈ ਗਿਆ ਹਟਿਆ ਸੀ, ਹਵਾ ਵਗਦੀ ਸੀ। ਮੈਂ ਸੋਚਿਆ ਵੀ ਵਜਨ ਜਿਹਾ ਉੱਤੇ ਜ਼ਿਆਦਾ ਤੇ ਥੱਲੇ ਵਿਚਾਰਾ ਮਾੜਾ, ਕਿਤੇ ਡਿੱਗ ਡੁੱਗ ਨਾ ਪਵੇ। ਇਹ ਅੱਗੇ ਵੀ ਦੋ ਤਿੰਨ ਵਾਰੀ ਥੱਲਿਓਂ ਵੱਢਿਆ ਵਾ ਹਿਸਾਬ ਨਾਲ ਜੋ ਆ ਗਰਮੀਆਂ ਦੇ ਵਿੱਚ ਵਿੱਚ ਜਦੋਂ ਦਾ ਫੁੱਟਿਆ ਇਹ। ਇਹ ਤਾਂਹ ਨੂੰ ਘੱਟ ਵੱਧਦਾ ਤੇ ਥੱਲੇ ਨੂੰ ਜ਼ਿਆਦਾ ਆਵੇ। ਤੁਹਾਡੇ ਸਾਹਮਣੇ ਟਾਹਣੀਆਂ ਠਾਹ ਨੂੰ ਜ਼ਿਆਦੀਆਂ ਵੱਧਦੀਆਂ ਵਾ ਤੇ ਥੱਲਿਓਂ ਥੱਲਿਓਂ ਆਪਾਂ ਅੱਗੇ ਵੀ ਵੱਢਿਆ ਸੀ ਤੇ ਅੱਜ ਫੇਰ ਇਹਨੂੰ ਵੱਢ ਦਿੰਦੇ ਹਾਂ। ਛਾਂ ਬਹੁਤ ਇਹਦੀ ਸੰਘਣੀ ਆ ਤੇ ਇਹਨਾਂ ਥੱਲੇ ਹੌਲਾ ਜਿਹਾ ਹੋ ਜਾਊਗਾ, ਫਿਰ ਕੋਈ ਖਤਰਾ ਨਹੀਂ ਕੋਈ ਮੀਂਹ ਆਪਣਾ ਹਨੇਰੀ ਨੂਰੀ ਦਾ, ਡਿੱਗਣ ਦਾ ਬਚਾਅ ਹੀ ਰਹੂਗਾ। ਤੇ ਹਾਂਜੀ, ਜਿਹੜੇ ਆਪਣੇ ਚੈਨਲ 'ਤੇ ਨਵੇਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਚਲੋ ਠੀਕ ਆ ਜੀ, ਆਪਾਂ ਵੱਢਦੇ ਹਾਂ ਇਹਦੀਆਂ ਟਾਹਣੀਆਂ, ਤੁਸੀਂ ਵੇਖੋ ਵੀਡੀਓ। ਧੰਨਵਾਦ।